ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਰਾਤ ਤਾਂ ਤੁਸੀਂ ਦੇਖਿਆ ਮੁੰਡੇ, ਪੈਲੀ ਜਿਹੜੀ ਸੀਗੀ ਆਪਾਂ ਵਾਹੀ ਆ, ਉਹੀ ਪੈਲੀ ਦੇ ਪਿੱਛੇ। ਤੇ ਵਾਹੁਣ ਤੋਂ ਬਾਅਦ ਫਿਰ ਰਾਤ ਚਲੇ ਗਏ ਸੀਗੇ ਤੇ ਉਸ ਤੋਂ ਬਾਅਦ ਸਵੇਰੇ ਫੇਰ ਆ ਗਿਆ ਹੁਣ ਪੈਲੀ ਵਾਹੁਣ ਖਾਤਰ। ਤੇ ਪਾੜ ਪਾੜ ਮੈਂ ਮਾਰਤੀ ਸੀ, ਹੁਣ ਮਾਰ ਰਿਹਾ ਦੂਹਰ। ਦੂਹਰ ਵੀ ਰਾਤ ਮਾਰ ਦੇਣੀ ਸੀ, ਪਰ ਰਾਤ ਕੁਵੇਲਾ ਜ਼ਿਆਦਾ ਹੋ ਗਿਆ ਸੀਗਾ ਤੇ ਤਾਂ ਕਰਕੇ ਹੁਣ ਮਾਰ ਰਹੇ ਆ। ਵੀ ਹੁਣ ਮਤਲਬ ਮਾਰ ਦਈਏ, ਫਿਰ ਉਹ ਤੋਂ ਬਾਅਦ ਹੱਲਾ ਮਾਰਦਾ, ਖੂੰਜੇ ਖਾਂਜੇ ਕੱਢ ਕੇ ਫਿਰ ਸੁਹਾਗਾ ਮਾਰ ਕੇ ਫਿਰ ਤਵੀਆਂ ਮਾਰਦਾ, ਖੇਤ ਵਧੀਆ ਬਣ ਜਾਏਗਾ। ਤੇ ਗਿੱਲ ਬਹੁਤ ਆ ਪੂਰੀ, ਤੇ ਤੁਸੀਂ ਵੇਖ ਲਓ। ਤੇ ਹੁਣ ਦੇਖਦੇ ਆ ਇਹਨੂੰ ਚਲਾ ਕੇ। ਦੂਹਰ 'ਚ ਤਾਂ ਥੋੜ੍ਹਾ ਜ਼ੋਰ ਜ਼ਿਆਦਾ ਹੀ ਲੱਗਦਾ ਇਹਦਾ, ਕਿਉਂਕਿ ਹੁਣ ਪਾੜ ਪਾੜ 'ਚ ਘੱਟ ਜ਼ੋਰ ਲੱਗਦਾ ਹੁੰਦਾ, ਦੂਹਰ 'ਚ ਜ਼ਿਆਦਾ ਲੱਗਦਾ। ਤੇ ਜ਼ੋਰ ਤਾਂ ਇਹਦਾ ਵਿਚਾਰੇ ਦਾ ਢਿੱਡ ਪੂਰਾ ਇਕੱਠਾ ਹੋਇਆ ਵਾ। ਤੇ ਲਾ ਲਿਆ ਪਹਿਲਾਂ। ਹਾਂ, ਇਹ ਕਦੇ ਉੱਪਰ ਭੱਜੀਆਂ ਫਿਰਦੀਆਂ, ਉਹ ਉੱਥੇ ਫਸ ਗਿਆ ਸੀਗਾ। ਆ ਪਰਾਂ ਸਾਰੀ ਗਿੱਲ ਬਹੁਤ ਆ ਔਰ ਇਹ ਨਾ ਸਾਰਾ ਉਹ ਆ, ਮਤਲਬ ਫੂਸ ਜ਼ਿਆਦਾ ਉਰੇ, ਤਾਂ ਜਾਣ ਕੇ ਮਾਰ ਰਹੇ ਆ ਦੁਬਾਰੇ ਦੁਬਾਰੇ, ਤੇ ਫੂਸ ਜਿਹਾ ਵੱਢ ਹੋ ਜਾਏਗਾ ਕੁਛ। ਕਰਕੇ ਸਿੱਧੇ ਖੜੇ ਆ ਉਰੇ। ਦੇਖ ਲੈ, ਪੁਲਿਸ ਵਾਲਿਆਂ ਨੇ ਫੇਰ ਆ ਜਾਣਾ। ਇੰਨਾ ਕੁ ਹਿੱਸਾ ਵਾਹੁਣਾ ਆ ਦੂਰ ਉਰੇ, ਫੇਰ ਉਹ ਤੋਂ ਬਾਅਦ ਫੇਰ ਵੱਜੂਗਾ, ਤੀਹਰ ਹੋ ਜੂਗੀ ਇੰਨੇ ਕੁ ਖੂੰਜੇ 'ਚ। ਵਧੀਆ ਬਣ ਜਾਏਗਾ ਨਾ। ਆ ਇੰਨਾ ਕੁ ਰਹਿ ਗਿਆ। ਤੁਰਦਾ ਤਾਂ ਇਹ ਹੋਣਾ ਹੀ ਨਹੀਂ ਹੈਗਾ। ਉਹ ਇੱਧਰ ਤਾਂ ਪਾਣੀ ਖੜਿਆ। ਪੁੱਠਾ ਪੰਗਾ ਲੈ ਲਿਆ ਜੀ। ਖਿੱਚਦਾ ਨਹੀਂ ਹੈਗਾ, ਤਵੀਆਂ ਘੜੀਸਦਾ ਹੀ ਆ ਇਹ।
ਹੈਂ, ਪੱਪੂ ਮਾਰ ਰਿਹਾ ਤੀਰ। ਗੇੜੇ ਦੇਣੇ ਆ, ਜਿੱਧਰ ਨੂੰ ਮਰਜ਼ੀ ਦੇਈ ਚਲੋ। ਮੈਂ ਪਹਿਲਾਂ ਲੰਬੇ ਲੋਟ ਪਾਉਂਦਾ ਤੇ ਹੁਣ ਐ ਨੂੰ ਹੋ ਜਾਂਦੇ ਬਸ। ਆ ਦੂਈ ਲੀਜ਼ ਆ, ਲੈ। ਲੀਜ਼ ਆ। ਆ ਬੱਬਾ। ਤੁਸੀਂ ਉਰੀ ਧੱਕੇ ਖਾਇਓ। ਹਾਂ। ਹੈਂ? ਹੋਰ ਕਿੱਦਾਂ ਆਉਂਦੇ ਹੁੰਦੇ ਆ? ਦੂਹਰ ਵੱਜ ਰਹੀ ਆ ਵੀਰੇ, ਦੂਹਰ।
ਦੂਹਰ ਵੱਜ ਰਹੀ ਆ, ਚਾਹੇ ਕੁਛ ਵੱਜ ਰਿਹਾ।
ਨਹੀਂ, ਐਂ ਪਾਉਂਦਾ ਮੈਂ ਤਾਂ। ਲੀਵਰ ਦੋ ਥੱਲੇ ਸਿੱਟ ਕੇ ਚਲਾਉਣਾ।
ਲੀਵਰ ਦੋ ਨਾ ਸਿੱਟ।
ਕਾਹਦੇ? ਉਹ ਐਂ ਵਧੀਆ ਚੱਲਦਾ।
ਹੈਲੋ। ਹਾਂ ਬਾਈ।
ਮਾਰਾਂ ਇਹਨੂੰ ਤੂੰ ਆਇਆ ਮੈਂ।
ਉਹਦਾ ਟਾਇਰ ਤੇ ਬਈ ਕੱਟ ਬਾਹਲਾ ਵੱਡਾ ਲੱਗਿਆ ਹੋਇਆ। ਹਵਾ ਹੁਵਾ ਤਾਂ ਦੇਖਣੀ ਪਊਗੀ, ਟਾਇਰ ਚੱਕਿਆ ਹੋਇਆ। ਉਹਨੂੰ ਯਾਰ। ਲੈ ਇਧਰੋਂ।
ਪਾਪੇ ਨੂੰ ਡਰਾਈਵਰੀ ਕਰਨੀ ਸਿਖਾਊਂਗਾ, ਹੈਂ?
ਭੈਣ ਦੀ ਪੁੱਤ, ਕੀ ਆਉਂਦਾ ਤੈਨੂੰ ਡਰਾਈਵਰੀ ਕਰਨੇ ਚ?
ਲੈ ਚੱਲ। ਉਹ ਲੀਵਰ ਦੋ ਥੱਲੇ ਸਿੱਟ ਕੇ ਚਲਾ, ਐ ਨਹੀਂ ਚਲਾਉਣਾ ਹੈਗਾ।
ਨਹੀਂ ਭੈਣ।
ਐਨ ਕੇ।
ਆਇਆ ਬਹਿ ਜਾ।
ਮੈਂ ਚਲਾ ਦੇਖਾਂ, ਮੈਂ ਕਿਆ ਕਹਿੰਦਾ। ਕਿੱਡਾ ਕੁ ਬੜਾ ਪੈਲਟ ਆ ਨਾ। ਦੂਏ 'ਚ ਚੱਲਣਾ ਚਾਹੀਦਾ, ਦੂਏ 'ਚ ਤੈਨੂੰ ਦੱਸਦਾ ਮੈਂ, ਦੂਏ 'ਚ ਚੱਲ ਰਿਹਾ ਤਾਂ ਹੁਣ। ਰਾਤ ਨਹੀਂ ਚੱਲਦਾ ਹੁੰਦਾ, ਜੇ ਚਲਾਉਣੇ ਵਾਲਾ ਹੋਣਾ ਚਾਹੀਦਾ। ਹਾਂ, ਉਹ ਦੇਖ ਰਹਿੰਦੇ ਦੋ, ਉਹ ਰਹਿ ਗਿਆ। ਸਵਰਾਜ ਦਾ ਸਟੀਅਰਿੰਗ ਨਹੀਂ ਵਧੀਆ, ਮੇਰੇ ਤਾਂ ਸਾਲਾ ਮੁੜਦਾ ਨਹੀਂ, ਜਿੰਨਾ ਟਾਈਮ ਉੱਪਰ ਘੁਮਾਉਣੇ ਵਾਲਾ ਨਹੀਂ ਹੁੰਦਾ ਉਹ, ਉਹ ਨਾ ਹੋਵੇ ਨਾ ਟਰੈਕਟਰ ਨੂੰ ਸਵਾਦ ਨਹੀਂ ਆਉਂਦਾ। ਇਹਨੂੰ ਦੇਖਦੇ ਆ, ਆਪਣੇ ਵਾਲਾ ਚੱਲ ਹੈ, ਦੂਜੇ ਟਰੈਕਟਰ ਨੂੰ ਵੀ, ਸਵਰਾਜ ਨੂੰ ਆਪਣੇ ਵਾਲੇ ਨੂੰ, ਉਹਦੇ ਤੇ ਵੱਡਾ ਸਟੀਅਰਿੰਗ ਆ ਨਾ, ਨਾਨ ਪਾਵਰ ਕਰਕੇ। ਉਹਨੂੰ ਦੇਖਦੇ ਆ, ਸੋਨਾਲੀਕਾ ਵਾਲਾ ਛੋਟਾ ਸਟੀਅਰਿੰਗ ਪਾਵਾਂਗੇ, ਤਾਂ ਵਧੀਆ ਰਹੂਗਾ। ਇੱਕ ਹੋਰ ਰਹਿ ਗਈ ਇਹ ਤੋਂ ਬਾਅਦ। ਇੱਧਰ ਤਾਂ ਸੁੱਕਾ ਥੋੜ੍ਹੀ ਜਿਹੀ, ਵਿੱਚ ਨੂੰ ਗਿੱਲ ਵੀ ਹੈ, ਵਿੱਚ ਨੂੰ ਸੁੱਕੇ ਵੀ ਪਏ ਸੀ।
ਆ ਵਾਹ ਰਿਹਾ 1600 ਚੱਕਰਾਂ ਨੂੰ, ਮੈਂ ਵਾਹ ਰਿਹਾ 2000 ਚੱਕਰਾਂ ਨੂੰ, ਕਿੰਨਾ ਫਰਕ ਆ। ਉਹ ਇੱਕ ਗੇੜਾ ਰਹਿ ਗਿਆ। ਬਾਈ ਦੇ ਬਾਅਦ ਵਿੱਚ ਵਾਲੇ ਰਹਿ ਗਏ ਬਸ।
ਐ ਚੱਲਦਾ ਭੈਣ ਦੀ ਲੰਨ ਨਾ ਭੈਣ ਦਾ ਕੰਜਰ ਨੇ।
ਜੇ ਜੋਰੇ ਨਾਲ ਲਵਾਇਆ ਫਿਰ ਟਰੈਕਟਰ ਕੇ ਚਲਾਇਆ। ਹੁਣ ਮੈਂ ਕਿਹਾ ਮੇਰੇ ਨਾਲ ਵਧੀਆ ਬਣਾ ਰਿਹਾ ਹੈ ਖੇਤ ਰੈਲਾ, ਪਰ ਨਹੀਂ, ਸੇਮ ਟੂ ਸੇਮ ਹੀ ਹੈ, ਕੁਛ ਫਰਕ ਨਹੀਂ ਹੈਗਾ ਜ਼ਿਆਦਾ। ਤਜਰਬਾ ਮੁੰਡੇ ਨੂੰ, ਕਾਰੀਗਰ ਆ ਕਾਰੀਗਰ, ਜਿਹੜੀ ਕਹਿਣ ਵਾਲੀ ਗੱਲ। ਇੱਧਰ ਪੱਪੂ ਲੈ, ਇੰਡੋ ਫਾਰਮ ਮੇਰੀ ਮਾਂ ਨੇ ਉਹੀ ਹੈ ਜਿਹਦੇ ਨਾਲ ਮੈਂ ਰੈਕ ਮਾਰਦਾ ਹੁੰਦਾ ਸੀ। ਛਤਰੀ ਛਤਰੀ ਲਵਾਤੀ ਇਹਨੇ, ਸਾਰਾ ਕੁਝ ਕਰਾਤਾ। ਤੇ ਮੈਂ ਤੁਹਾਨੂੰ ਦੱਸਦਾ ਸੀਗਾ ਕਿ ਹਜੇ ਮੈਨੂੰ ਕਨਫਰਮ ਨਹੀਂ ਸੀਗਾ ਰੇਟ ਟਰੈਕਟਰ ਦਾ ਇੰਡੋ ਫਾਰਮ ਦਾ, ਤੇ ਮੈਂ ਰੇਟ ਤੁਹਾਨੂੰ ਦੱਸਦਾ। ਜਿਹੜਾ ਆਪਣਾ ਟਰੈਕਟਰ ਉਹ ਹੈਗਾ 55 HP, 30 55 ਉਹ, ਸੌਰੀ 60 HP 'ਚ ਆ ਉਹ, 4 ਸਪੀਡ ਆ। ਮਤਲਬ ਕਹਿਣੇ ਜੇ ਆਪਾਂ 3 ਸਪੀਡ ਕਹਿ ਦਿੰਦੇ ਆ ਕਿ ਉੱਦਾਂ 4 ਸਪੀਡ ਆ, ਦੋ ਲੋ ਥੱਲੇ ਆ, ਦੋ ਲੋ ਹਾਈ ਲੋ ਉੱਪਰ ਆ, ਹਨਾ ਉੱਦਾਂ। ਤੇ ਉਹ ਆਪਣਾ ਰੇਟ ਲਾਇਆ ਉਹਨਾਂ ਨੇ 7,90,000 ਰੁਪਈਆ ਆਪਾਂ ਨੂੰ ਟਰੈਕਟਰ ਦਾ ਰੇਟ ਤੇ ਲਾਇਆ ਉਹਨਾਂ ਨੇ ਆਪਾਂ ਨੂੰ। ਵਿੱਚੇ ਛਤਰੀ ਹੋ ਗਈ ਜਾਂ ਕੁਛ ਵੀ ਲਾ ਕੇ ਅਸੈਸਰੀ ਸਾਰਾ ਕੁਝ ਵਿੱਚ ਪਾ ਕੇ ਉਹਨਾਂ ਨੇ ਆਪਾਂ ਨੂੰ 7,90,000 ਦਾ ਲਾਇਆ। ਰੇਟ ਜ਼ਿਆਦਾ ਲਾਇਆ ਉਹਨਾਂ ਨੇ ਆਪਾਂ ਨੂੰ, ਤੇ ਹਜੇ ਆਪਣਾ ਕੁਛ ਨਹੀਂ ਕਰਿਆ ਉਹਨਾਂ, ਕੋਈ ਗੱਲਬਾਤ ਆ ਕੁਛ ਵੀ ਨਹੀਂ। ਤੇ ਹਜੇ ਬਾਕੀ ਟਰੈਕਟਰ ਚਲਾ ਹੀ ਰਹੇ ਹਾਂ ਆਪਾਂ, ਤੇ ਹਜੇ ਕੁਛ ਵੀ ਨਹੀਂ ਉਹਨਾਂ ਨਾਲ ਕੋਈ ਐਕਸਟਰਾ ਕਰੇ। ਹੁਣ ਜਾ ਕੇ ਫ੍ਰੀ ਹੋ ਕੇ ਗੱਲਬਾਤ ਕਰਾਂਗੇ ਉਹਨਾਂ ਨਾਲ, ਫਿਰ ਉਹਨਾਂ ਦਾ ਰੇਟ ਪੁੱਛਾਂਗੇ ਕਿ ਇੰਨਾ ਜ਼ਿਆਦਾ ਕਾਹਤੇ ਲਾਇਆ। ਪਤਾ ਕੀ ਗੱਲ ਆ, ਹੁਣ 7 ਲੱਖ 8 ਲੱਖ ਰੱਖੋ ਯਾਰ, 10,000 ਦੀ ਗੱਲ ਹੋਰ ਛੱਡੋ, ਹੈ ਨਾ। 8 ਲੱਖ ਰੁਪਏ ਦਾ ਰੇਟ ਲਾਤਾ ਇਹਨਾਂ ਨੇ। ਚੱਲ ਸਬਸਿਡੀ ਉਹ ਚੱਲ ਦਿੰਦੀ ਓ ਸਰਕਾਰ, ਹੈ ਨਾ, ਉਹ ਲੱਖ ਰੁਪਈਆ ਕੱਢ ਦਿਓ ਤੁਸੀਂ। ਤੇ ਉਸ ਤੋਂ ਬਾਅਦ ਹੋਰ ਟਰੈਕਟਰਾਂ ਪਰ ਵੀ ਸਬਸਿਡੀ ਆ, ਮੈਨੂੰ ਪਤਾ ਲੱਗਿਆ ਹੁਣ ਬੈਕ, ਪਹਿਲਾਂ ਨਹੀਂ ਤਾਂ ਪਤਾ ਹੈਗਾ। ਇਹਦੇ ਗੱਲ ਫਿਰ ਗੱਲ ਕਿੱਥੇ ਰਹਿ ਗਈ? ਫਿਰ ਸਵਰਾਜ ਕਿੰਨੇ ਦਾ? 8.5 ਲੱਖ ਦਾ, ਹੈ ਨਾ। ਹਾਂ, ਉਹੀ 9 ਨੂੰ ਦਾ ਹੋਊਗਾ ਮੇਰੇ ਹਿਸਾਬ ਨਾਲ, 9 ਤੱਕ ਲੱਖ ਰੁਪਏ ਦੀ ਗੱਲ ਰਹਿ ਗਈ। ਸੋਨਾਲੀਕਾ 8.5 ਲੱਖ ਦਾ।
ਤੇ 8 ਲੱਖ ਦਾ ਜਿਹੜਾ ਪਹਿਲਾਂ ਲਿਆਏ ਸੀਗੇ ਸੋਨਾਲੀਕਾ 750, ਉਹ 8 ਲੱਖ ਦਾ ਲਿਆਏ ਸੀਗੇ। ਤੇ ਨਾਲੇ ਏਜੰਸੀ ਕੰਪਨੀ ਵੀ ਦੂਜੀ ਆ ਹਨਾ, ਫਿਰ ਰੇਟ ਵੀ ਨਾ ਜ਼ਿਆਦਾ ਲਾਇਆ। ਜੇ ਦੂਏ ਉਹੀ ਨਵੇਂ ਟਰੈਕਟਰ ਤੇ ਦੂਜੇ ਟਰੈਕਟਰ ਦੇ ਮੁੱਲ ਦਾ ਰੇਟ ਲਾਇਆ ਨਾ, ਫਿਰ ਸਵਾਦ ਜਿਹਾ ਨਹੀਂ ਆਇਆ ਹਨਾ। ਤੇ ਤਾਂ ਕਰਕੇ ਨਾ ਗੱਲਬਾਤ ਕਰਨੀ ਆ ਹਜੇ, ਦੇਖਦੇ ਆ ਟਾਈਮ ਟੂਮ ਕੱਢ ਕੇ ਪੁੱਛਾਂਗੇ ਇਹਨੂੰ, ਇਹਨਾਂ ਏਜੰਸੀਆਂ ਕੋਲ ਜਾ ਕੇ ਕਿ ਇੰਨਾ ਰੇਟ ਕਾਹਤੇ ਲਾਇਆ। ਘੱਟ ਤੋਂ ਘੱਟ ਇਹਨਾਂ ਨੂੰ ਚਾਹੀਦਾ ਸੀਗਾ ਟਰੈਕਟਰ ਦਾ ਮੇਰੇ ਹਿਸਾਬ ਨਾਲ ਰੇਟ 7 20 30, ਮੇਰੇ ਹਿਸਾਬ ਨਾਲ ਜਿਹੜਾ ਰੇਟ ਨਾ ਤੋੜ ਕੇ ਲਾਉਣਾ ਚਾਹੀਦਾ। ਇਹਨਾਂ ਨੇ ਜ਼ਿਆਦਾ ਰੇਟ ਲਾਇਆ ਕਿਉਂਕਿ ਫਿਰ ਪੰਜ ਟਰੈਕਟਰ ਆ ਗਏ ਇਹਨਾਂ ਕੋਲ, ਛੇਵਾਂ ਆਪਣਾ ਆਇਆ ਦਾ, ਛੇਵਾਂ ਆ ਆਇਆ ਦਾ, ਪੰਜਵਾਂ ਆਪਣਾ ਆਇਆ ਦਾ, ਆਪਣੇ ਨਾਲ ਤਾਂ ਬਾਅਦ ਚੋਂ ਆਇਆ ਦਾ ਇਹ ਟਰੈਕਟਰ। ਪੰਜ ਛੇ ਟਰੈਕਟਰ ਆ ਗਏ ਉਹਨਾਂ ਦੀ, ਤਾਂ ਹਵਾ ਖਰਾਬ ਹੋਈ ਵੀ ਆ ਹੁਣ। ਕੋਈ ਗੱਲ ਨਹੀਂ, ਤੇ ਬਾਕੀ ਦੇਖਦੇ ਆ ਕੀ ਕਹਿੰਦੇ ਆ। ਫਿਰ ਲੱਗਿਆ ਵਾ ਮੁੰਡਾ ਬਾਹਣ। ਮੁੰਡੇ ਅੱਜ ਫੇਰ ਚੱਲੇ, ਅੱਜ ਪੂਰੀ ਪੱਕੀ ਛੁੱਟੀ ਕਰ ਚੱਲੇ। ਹਾਂ, ਦੋ ਵਾਰੀ ਸਹੀ ਬਲੌਗ ਤੇ ਚਲੇ ਗਏ, ਹਜੇ ਤੱਕ ਉਰੀ ਧੱਕੇ ਖਾਈ ਜਾਂਦੇ ਆ, ਹਜੇ ਤੱਕ ਉਰੀ ਧੱਕੇ ਖਾਈ ਜਾਂਦੇ ਆ। ਅਜੇ ਬਿੱਲ ਲਵਾ ਕੇ ਲੈ ਕੇ ਜਾਊਂਗਾ ਹੁਣ। ਆ ਗਏ ਸਵਰਾਜ ਦੀ ਕਿਹੜੇ ਦੀ ਹੁੱਕਾ ਹੈ? ਇਹਦੀ ਹੁੱਕਾ। ਇਕੱਠੀਆਂ ਇਕੱਠੀਆਂ ਹੋਈਆਂ ਪਈਆਂ ਵਿਚਾਰੇ ਦੀਆਂ। ਆ ਦੇਖੋ, ਇਹ ਚੱਲ ਰਿਹਾ। ਹਨੇਰਾ ਗਿਆ ਮੁੰਡੇ ਹੋ, ਤੇ ਮੈਂ ਤਾਂ ਚੱਲ ਗਿਆ ਸੀਗਾ ਟਰਾਲਾ ਜਿਹਾ ਭਰਵਾਉਣ ਵਾਸਤੇ, ਦੂਆ ਟਰੈਕਟਰ ਲੈ ਕੇ ਫੋਰਡ ਤੇ ਉਹ ਵਾਲਾ। ਤੇ ਬਾਕੀ ਹੁਣ ਸਵੇਰੇ ਵਾਹਾਂਗੇ। ਤੇ ਗੱਠਾਂ ਗੁੱਠਾਂ ਸਾਰੀਆਂ ਚੱਕ ਹੋ ਗਈਆਂ, ਸਾਰੇ ਖੇਤ ਹੋ ਗਏ ਵਿਹਲੇ। ਤੇ ਹੁਣ ਚੱਲਦੇ ਹਾਂ ਘਰ ਨੂੰ ਬਸ, ਹੋਰ ਤਾਂ ਕੁਛ ਨਹੀਂ ਕਰਨਾ ਹੈਗਾ।